ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਤੁਹਾਨੂੰ ਅਸੀਂ ਡਾਊਨ ਸੀਲਿੰਗ ਵਿੱਚ ਕਨਸੀਲਡ ਲਾਈਟਾਂ ਬਾਰੇ ਕੁਝ ਜਾਣਕਾਰੀ ਦੇਣਾ ਚਾਹੁੰਦੇ ਹਾਂ। ਤੁਸੀਂ ਦੇਖ ਰਹੇ ਹੋ ਕਿ ਇਸ ਡਾਊਨ ਸੀਲਿੰਗ ਦੇ ਵਿੱਚ ਕੁੱਲ 8 ਲਾਈਟਾਂ ਲੱਗੀਆਂ ਹੋਈਆਂ, 4 ਉਧਰਲੀ ਸਾਈਡ ਤੇ ਹਨ ਤੇ ਜਿਹੜੀਆਂ ਹੈਗੀਆਂ 4 ਹੈਗੀਆਂ ਕਨਸੀਲਡਾਂ ਇੱਧਰਲੀ ਸਾਈਡ ਤੇ ਆ। ਕੁੱਲ ਕਨਸੀਲਡਾਂ 8 ਲੱਗੀਆਂ ਹੋਈਆਂ ਹਨ। ਫਰਜ਼ ਕਰੋ ਕਿ ਕਿਸੇ ਵੀ ਪਰਿਵਾਰ ਨੇ ਇਹਨਾਂ ਵਿੱਚੋਂ ਇਹ ਕਹਿ ਤਾ ਕਿ ਇਹਨਾਂ ਡਾਊਨ ਸੀਲਿੰਗ ਦੇ ਵਿੱਚ ਅਸੀਂ ਸਾਰੀਆਂ ਕਨਸੀਲਡਾਂ ਇੱਕ ਸੁੱਚ 'ਤੇ ਨਹੀਂ ਕਰਨੀਆਂ, ਯਾਨੀ ਕਿ 8 ਉਧਰਲੀ ਸਾਈਡ 'ਤੇ ਆ, 8 ਇੱਧਰਲੀ ਸਾਈਡ 'ਤੇ ਕਨਸੀਲਡਾਂ ਹਨ। ਠੀਕ ਆ ਜੀ। ਅਤੇ ਅਸੀਂ ਇਸ ਵਿੱਚ ਕੀ ਕੀਤਾ ਹੈ, ਜਦੋਂ ਵੀ ਅਸੀਂ ਡਾਊਨ ਸੀਲਿੰਗ ਵਿੱਚ ਤਾਰ ਪਾਈ ਆ ਨਾ, ਇਸ ਡਾਊਨ ਸੀਲਿੰਗ ਦੇ ਵਿੱਚ ਅਸੀਂ ਇਹਦੇ ਵਿੱਚ ਦੋ ਹਾਫਾਂ ਪਾਈਆਂ ਹੋਈਆਂ ਹਨ। ਬਲੈਕ ਨਿਊਟਰਲ ਤਾਰ ਹੈਗੀ ਆ, ਵਾਈਟ ਵੀ ਹਾਫ ਆ ਅਤੇ ਰੈੱਡ ਵੀ ਹਾਫ ਆ। ਉਹਨਾਂ ਪਰਿਵਾਰ ਨੇ ਕਿਹਾ ਕਿ ਅਸੀਂ ਇਹਨਾਂ ਕਨਸੀਲਡਾਂ ਦੇ ਵਿੱਚੋਂ ਪਰਲੀਆਂ ਕਨਸੀਲਡਾਂ 4 ਇੱਕ ਸਵਿੱਚ 'ਤੇ ਕਰਨੀਆਂ, ਉਰਲੀਆਂ ਕਨਸੀਲਡਾਂ 4 ਇੱਕ ਸਵਿੱਚ 'ਤੇ ਕਰਨੀਆਂ, ਜਿਸ ਦੇ ਨਾਲ ਇਹ ਹੋਊਗਾ ਕਿ ਪਰਲੀਆਂ ਕਨਸੀਲਡਾਂ ਅਸੀਂ ਵਾਈਟ ਕਲਰ ਵਾਈਟ ਸੁੱਚ 'ਤੇ ਤਾਰ 'ਤੇ ਕਰ ਦਾਂਗੇ, ਜਿਹੜੀ ਉਰਲੀ ਸਾਈਡ ਵਾਲੀ ਕਨਸੀਲਡਾਂ ਹੋਣਗੀਆਂ ਅਸੀਂ ਫਰਜ਼ ਕਰੋ ਕਿ ਦੇਖ ਲਿਓ ਰੈੱਡ 'ਤੇ ਕਰ ਦਾਂਗੇ। ਚਾਹੇ ਉਹ ਇੱਕ ਪੁਆਇੰਟ ਇਹਦਾ ਇਸ ਦਾ ਇਹ ਵੀ ਹੈ। ਦੂਸਰੇ ਨੰਬਰ 'ਤੇ ਜਾਂ ਪਰਿਵਾਰ ਕਹਿ ਦਿੰਦਾ ਕਿ ਅਸੀਂ ਇਹਨਾਂ ਚਾਰਾਂ ਕਨਸੀਲਡਾਂ ਵਿੱਚੋਂ ਇੱਕ ਇੱਕ ਛੱਡ ਕੇ ਇੱਕ ਸੁੱਚ 'ਤੇ ਕਰਨੀ ਆ, ਇੱਕ ਇੱਕ ਛੱਡ ਕੇ ਅਸੀਂ ਦੂਜੀ ਸੁੱਚ 'ਤੇ ਕਰਨੀ ਆ। ਅਸੀਂ ਇਸ ਤਰ੍ਹਾਂ ਵੀ ਕਰ ਸਕਦੇ ਹਾਂ, ਇੱਕ ਇੱਕ ਕਨਸੀਲਡ ਰੈੱਡ, ਫਿਰ ਵਾਈਟ, ਫਿਰ ਰੈੱਡ ਅਤੇ ਫਿਰ ਵਾਈਟ। ਇਸੇ ਤਰ੍ਹਾਂ ਕੀ ਆ, ਇੱਕ ਇੱਕ ਛੱਡ ਕੇ ਇੱਕ ਸੁੱਚ 'ਤੇ ਹੋ ਜਾਇਆ ਕਰਨਗੀਆਂ, ਇੱਕ ਛੱਡ ਕੇ ਦੂਜੀ ਸੁੱਚ 'ਤੇ ਹੋ ਜਾਇਆ ਕਰਨਗੀਆਂ, ਜਿਸ ਨਾਲ ਕਿ ਜਿਹੜੀ ਲਾਈਟ ਹੋ ਗਈ ਆ ਸਾਡੀ ਲਾਈਟ ਅੱਧੀ ਅੱਧੀ ਚਾਰ ਚਾਰ ਜਿਹੜਾ ਇੱਕ ਇੱਕ ਸੁੱਚ 'ਤੇ ਹੋ ਜਾਣਗੀਆਂ। ਜੇ ਆਪਾਂ ਇਹਨਾਂ ਨੂੰ ਇਕੱਠੀਆਂ ਵੀ ਕਰਨਾ ਤਾਂ ਇਕੱਠੀਆਂ ਵੀ ਸਾਰੀਆਂ ਹੋ ਜਾਣਗੀਆਂ, ਜਿਸ ਨਾਲ ਕਿ ਪੁਆਇੰਟ ਵੰਡੇ ਜਾਂਦੇ ਆ, ਕੰਸੀਲਡਾਂ ਵੰਡੀਆਂ ਜਾਂਦੀਆਂ। ਸਾਡੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਤੁਹਾਡੇ ਤੱਕ ਅਸੀਂ ਹੋਰ ਨਵੀਂ ਤੋਂ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ ਜੀ।